ਜੇ ਵੀ ਅਸੀਂ ਕਿਤੇ ਜਾਂਦੇ ਹਾਂ, ਉਹ ਸਿਰਫ ਲੋਕਾਚਾਰੀ ਹੁੰਦੀ ਹੈ। ਮੈਂ ਨਹੀਂ, ਜਿਹੜਾ ਜਿਹੜਾ ਵੀ ਇੱਥੇ ਆਇਆ ਅੱਜ, ਉਹ ਸਮਝੋ ਆਪਣੀ ਰੂਹ ਦਾ ਬੱਝਾ ਆਇਆ, ਉਹਦੀ ਰੂਹ ਉਹਨੂੰ ਖਿੱਚ ਕੇ ਲਿਆਈ ਹੈ। ਔਰ ਇੱਥੇ ਆ ਕੇ ਉਹਨਾਂ ਜਗਦੀਆਂ ਅੱਖਾਂ ਦੇ ਵਿੱਚ ਜਿਹੜਾ ਚਾਅ ਤੇ ਉਤਸ਼ਾਹ ਦੇਖਦੇ ਆ ਨਾ, ਇੱਦਾਂ ਤੇ ਤੁਹਾਨੂੰ ਕੋਈ ਉਡੀਕਦਾ ਹੀ ਨਹੀਂ ਆਪਣੇ ਘਰਾਂ ਦੇ ਵਿੱਚ, ਜਿੱਦਾਂ ਇਹ ਉਡੀਕਦੇ ਨੇ ਤੁਹਾਨੂੰ। ਸੋ ਇਹ ਪ੍ਰਭ ਆਸਰਾ ਜਿਹੜਾ ਪ੍ਰਭੂ ਦਾ ਘਰ ਹੈ ਔਰ ਪ੍ਰਭੂ ਦੇ ਬੱਚੇ ਇੱਥੇ ਰਹਿੰਦੇ ਨੇ। ਅਸੀਂ ਰੱਬ ਨੂੰ ਤਾਂ ਮਿਲਣਾ ਚਾਹੁੰਦੇ ਹਾਂ, ਪਰ ਆਪਣੀਆਂ ਕੰਡੀਸ਼ਨਸ ਤੇ ਤੇ ਆਪਣੇ ਸਟਾਈਲ ਦੇ ਨਾਲ ਮਿਲਣਾ ਚਾਹੁੰਦੇ ਹਾਂ। ਰੱਬ ਥੋੜ੍ਹੀ ਦੱਸਦਾ ਮੈਂ ਤੁਹਾਨੂੰ ਕਿੱਦਾਂ ਮਿਲਣਾ, ਕੀ ਪਤਾ ਰੱਬ ਇੱਥੇ ਤੁਹਾਡੀ ਵੇਟ ਕਰਦਾ ਹੋਵੇ। ਸੋ ਰੱਬ ਨੂੰ ਮਿਲਣ ਦੇ ਮੈਨੂੰ ਲੱਗਦਾ ਇਹ ਜ਼ਰੀਏ ਨੇ। ਇੱਥੇ ਆ ਕੇ ਇਹਨਾਂ ਰੂਹਾਂ ਦੇ ਨਾਲ ਖੁਸ਼ੀ ਸਾਂਝੀ ਕਰਕੇ ਤੁਸੀਂ ਮੈਨੂੰ ਲੱਗਦਾ ਕਿ ਅਗਲੀ ਲੋਹੜੀ ਤੱਕ ਉਹ ਖੁਸ਼ੀ ਨੂੰ ਆਪਣੇ ਅੰਦਰ ਮਹਿਸੂਸ ਕਰ ਸਕਦੇ ਹੋ।
ਇਸ ਵਾਰ
ਵਿਰਸਾ ਕਿੱਥੇ ਜਾ ਰਿਹਾ ਘੁੱਗੀ, ਦੱਸੋਗੇ ਤੁਸੀਂ? ਗਾ ਕੇ ਲੋਹੜੀ ਦੱਸਿਆ।
ਹਾਂਜੀ,
ਵਿਰਸਾ ਸਾਡਾ ਕਿੱਥੇ, ਬੱਚੇ ਨਵੇਂ ਭੁੱਲ ਗਏ ਨੇ ਵੈਸਟਰਨਾਈਜ਼,
ਮੈਂ ਤਾਂ ਹੀ ਤਾਂ ਜੇ ਗਾ ਕੇ ਸੁਣਾਇਆ ਜੀ ਵੀ ਮੁੰਡੇ ਕਿਵੇਂ ਲੋਹੜੀ ਮੰਗਦੇ ਹੁੰਦੇ ਸੀ ਤੇ ਕੁੜੀਆਂ ਕਿਵੇਂ ਮੰਗਦੀਆਂ ਹੁੰਦੀਆਂ ਸੀ।
ਐਤਕੀ ਉਤਸ਼ਾਹ ਹੀ ਨਹੀਂ ਹੈਗਾ ਬੱਚਿਆਂ ਦੇ ਵਿੱਚ, ਅਸੀਂ ਦੇਖੇ ਹੀ ਨਹੀਂ ਗਲੀਆਂ ਦੇ ਵਿੱਚ ਬੱਚੇ ਮੰਗਦੇ ਹੋਏ।
ਬੱਚੇ ਵੈਸਟਰਨਾਈਜ਼ ਹੋ ਗਏ ਆ।
ਨਾ ਗਲੀਆਂ 'ਚ ਲੋਹੜੀ ਮੰਗਣ ਵਾਲਾ ਤਾਂ ਨਹੀਂ ਹੋਣਾ ਚਾਹੀਦਾ ਉਤਸ਼ਾਹ, ਕਿਉਂਕਿ ਉਹ ਵੀ ਮੰਗਣਾ ਨਹੀਂ ਸੀ ਹੁੰਦਾ, ਉਹ ਇੱਕ ਤਰ੍ਹਾਂ ਦੀ ਕਲੈਕਸ਼ਨ ਹੁੰਦੀ ਸੀ ਪੁਰਾਣੇ ਸਮਿਆਂ 'ਚ ਵੀ, ਕਿ ਜੇ ਕੋਈ ਇਹ ਨਾ ਕਵੇ ਕਿ ਮੇਰੀਆਂ ਪਾਥੀਆਂ ਨਹੀਂ ਚਾਰ ਲਾਈਆਂ ਵਿੱਚ, ਕੋਈ ਇਹ ਨਾ ਕਵੇ ਮੇਰੇ ਤੋਂ ਲੱਕੜ ਨਹੀਂ ਲੈ ਕੇ ਗਏ, ਕੋਈ ਇਹ ਨਾ ਕਵੇ ਮੇਰੇ ਕੋਲ ਤਿਲ ਭੁੱਗਾ ਨਹੀਂ ਲਿਆ। ਉਹ ਅਸੀਂ ਇੱਕ ਚਾਂਸ ਦਿੰਦੇ ਹੁੰਦੇ ਸੀ ਸਾਰਿਆਂ ਨੂੰ ਕਿ ਤੁਸੀਂ ਆਪਣਾ ਆਪਣਾ ਇਹ 'ਚ ਕੰਟਰੀਬਿਊਸ਼ਨ ਜੋ ਪਾਉਣਾ ਪਾ ਦਿਓ।
ਸੈਂਸਰ ਤੋਂ ਗਿਆ
ਤੇ ਕਈ ਉਸ ਬਾਅਦ 'ਚ ਚੱਲ ਪਿਆ ਕਿ ਜਿਹੜੇ ਸਮਾਨ ਨਹੀਂ ਸੀ ਦੇ ਸਕਦੇ, ਉਹ 2 ਰੁਪਈਏ, ਰੁਪਈਆ, 5 ਰੁਪਏ ਦੇ ਦਿੰਦੇ ਸੀ ਕਿ ਬੇਟਾ ਸਾਡੇ ਹਿੱਸੇ ਦਾ ਸਮਾਨ ਲੈ ਲਿਓ। ਤੇ ਬਾਅਦ 'ਚ ਤਾਂ ਚਲੋ ਖੈਰ ਅਸੀਂ ਤਾਂ ਜਦੋਂ ਲੋਹੜੀ ਮੰਗਣ ਜਾਂਦੇ ਸੀ, ਇਸੇ ਕਰਕੇ ਛੋਟੇ ਹੁੰਦੇ ਮੰਗਣ ਜਾਂਦੇ ਹੁੰਦੇ ਵੀ 4-6 ਰੁਪਏ ਇਕੱਠੇ ਹੋ ਜਾਣੇ ਅੱਜ, ਹੈ ਨਾ। ਬਟ ਉਹ ਜਿਹੜਾ ਸਵਾਦ ਸੀ, ਉਹ ਇੱਕ ਆਨੰਦ ਸੀ ਨਾ, ਉਹ ਖਤਮ ਹੋ ਗਿਆ ਤਿਉਹਾਰਾਂ ਦੇ ਵਿੱਚੋਂ। ਤੇ ਹੁਣ ਤਾਂ ਵੈਸੇ ਵੀ ਜ਼ਿੰਦਗੀ ਦੇ ਬਹੁਤ ਸਾਰੇ ਆਨੰਦ ਨੇ ਖਤਮ ਹੋ ਗਏ ਨੇ, ਕਿਉਂਕਿ ਮੰਮੀ ਤੋਂ ਡੈਡੀ ਤੋਂ ਪੈਸੇ ਲੈ ਕੇ ਖਰਚਣ ਦਾ ਸਵਾਦ ਹੀ ਖਤਮ ਹੋ ਗਿਆ। ਹੁਣ ਜੀਪੇ ਅਸਲ 'ਚ ਮਾਪੇ ਹੋ ਗਿਆ, ਅੱਗੇ ਮਾਪੇ ਹੁੰਦੇ ਸੀ, ਹੁਣ ਜੀਪੇ ਹੋ ਗਿਆ, ਹੈ ਨਾ। ਤੇ ਉਹ ਸਵਾਦ ਹੌਲੀ ਹੌਲੀ ਜ਼ਿੰਦਗੀ ਦੇ ਘਟਦੇ ਜਾ ਰਹੇ ਨੇ, ਪਰ ਜਿਹੜੇ ਸਵਾਦ ਆ ਸਾਡੇ ਹੱਥ ਵੱਸ ਹੋਣ, ਉਹਨਾਂ ਨੂੰ ਜ਼ਰੂਰ ਆਪਣੇ ਨਾਲ ਬੰਨ੍ਹ ਕੇ ਰੱਖਣਾ ਚਾਹੀਦਾ।
ਇਸ ਵਾਰ carryonjatta4 Jaswinder Bhalla ਜੀ ਹੁਣਾਂ ਤੋਂ ਬਿਨਾਂ ਕਰ ਰਹੇ ਹੋ, ਔਖਾ ਲੱਗ ਰਿਹਾ?
ਜਿਹੜੀ
ਵਾਈਫ ਆਏ ਨੇ ਉੱਥੇ।
ਨਹੀਂ ਨਹੀਂ ਨਹੀਂ, ਉਹ ਫਿਲਮ ਦੇ ਵਿੱਚ ਨੇ, ਔਰ ਤੁਹਾਨੂੰ ਪੂਰਾ ਉਹਨਾਂ ਦਾ ਰੋਲ ਨਜ਼ਰ ਆਏਗਾ ਫਿਲਮ ਦੇ ਵਿੱਚ।
ਇੱਕ ਖਬਰ ਸੀਗੀ ਕਿ ਕਿਵੇਂ ਉਹਨਾਂ ਨੂੰ ਹਿੱਸਾ ਬਣਾਵਾਂਗੇ, ਕਿਵੇਂ ਭਾਜੀ ਪੋਸੀਬਲ ਕੀਤਾ ਜਾ ਰਿਹਾ ਉਹਨੂੰ ਹਿੱਸਾ ਬਣਾਉਣ ਲਈ ਉਹਨਾਂ ਨੂੰ?
ਉਹਨਾਂ ਦੀ ਵਾਈਫ ਆਈ ਸੀ ਉਸ ਦਿਨ ਔਰ
AI ਨਾਲ ਲੋਕੀ ਜਾਲੀ ਵੀਡੀਓ ਬਣਾਈ ਜਾਂਦੇ, AI ਨਾਲ ਅਸੀਂ ਲੋਕੀ ਜਾਲੀ ਬਣਾਈ ਜਾਂਦੇ, ਅਸੀਂ ਅਸਲੀ ਨਹੀਂ ਬਣਾ ਸਕਦੇ।
ਹਾਂ, ਉਹਨਾਂ ਦੀ ਵਾਈਫ ਆਈ ਸੀਗੀ, ਸੋ ਉਹ ਬਹੁਤ ਇਮੋਸ਼ਨਲ ਮੂਮੈਂਟ ਸੀ ਪੂਰੀ ਟੀਮ ਲਈ।
ਉਹ ਕਲੈਪ ਦੇਣ ਵਾਸਤੇ ਆਏ ਸੀ, ਕਿਉਂਕਿ ਸਭ ਤੋਂ ਸੀਨੀਅਰ ਸਾਡੇ ਚੋਂ ਭੱਲਾ ਸਾਹਿਬ ਹੀ ਸੀ, ਔਰ ਉਹਨਾਂ ਦੇ ਮਿਸਿਸ ਭੱਲਾ ਦਾ ਹੱਕ ਬਣਦਾ ਸੀ ਕਿ carryonjatta4 ਦੀ ਸ਼ੁਰੂਆਤ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੋਵੇ।
ਤਾਂ ਤੁਸੀਂ ਇਹ ਵੀ ਕਿਹਾ ਸੀ ਕਿ Jaswinder Bhalla ਇਦਾਂ ਲੱਗਦਾ ਕਿ 150 ਸਾਲ ਦੀ ਉਮਰ ਜਿਉ ਕੇ ਗਏ ਨੇ, ਮਤਲਬ।
ਬਿਲਕੁਲ ਜੀ, ਇਸ ਤੋਂ ਵੀ ਜ਼ਿਆਦਾ ਕਹਿ ਲਓ, ਜੇ ਇੱਕ ਬੰਦਾ ਇੰਨੀਆਂ ਜ਼ਿੰਦਗੀਆਂ ਇੱਕ ਜਨਮ 'ਚ ਜੀ ਕੇ ਜਾਵੇ ਔਰ ਹਰ ਜਨਰੇਸ਼ਨ ਦਾ ਫੇਵਰੇਟ ਹੋਵੇ, ਦਾਦਾ ਪੁੱਤ ਤੇ ਪੋਤਾ ਜਿਹਨੂੰ ਇਕੱਠੇ ਬਹਿ ਕੇ ਦੇਖਦੇ ਹੋਣ, ਤਿੰਨ ਤਿੰਨ ਜਨਰੇਸ਼ਨਾਂ ਜਿਹਨੂੰ ਇੱਕ ਥਾਂ ਤੇ ਬਹਿ ਕੇ ਇੰਜੋਏ ਕਰਦੀਆਂ ਹੋਣ, ਉਹ ਕਿਸੇ ਇੱਕ ਜਨਮ ਦਾ ਸਵਾਦ ਨਹੀਂ ਲੈ ਕੇ ਗਏ।
ਸਰ, ਪੁਖਰਾਜ ਬਾਰੇ ਵੀ ਜ਼ਰੂਰ ਦੱਸਿਓ ਕਿਵੇਂ ਚੱਲ ਰਿਹਾ ਸ਼ੂਟ।
ਪੁਖਰਾਜ ਪਿਆਰਾ ਬੱਚਾ, ਔਰ ਉਹ ਪਹਿਲੋਂ ਵੀ ਫਿਲਮਾਂ ਕਰ ਚੁੱਕਿਆ, ਕੈਰੀ ਔਨ ਜੱਟਾ 'ਚ ਵੀ ਸਾਡੇ ਨਾਲ ਹੈ, ਔਰ ਉਹਦਾ ਬੜਾ ਬ੍ਰਾਈਟ ਫਿਊਚਰ ਹੈ। ਮੇਰੀਆਂ ਦਿਲੋਂ ਢਿੱਡੋਂ ਦੁਆਵਾਂ ਨੇ ਉਸ ਬੱਚੇ ਲਈ ਕਿ ਉਹ ਵੀ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ ਉਹਨਾਂ ਤੋਂ ਵੀ ਅੱਗੇ ਲੰਘੇ, ਸਾਨੂੰ ਵੀ ਖੁਸ਼ੀ ਹੋਏਗੀ ਤੇ ਉਹਨਾਂ ਦੀ ਫਾਦਰ ਸਾਹਿਬ ਦੀ ਆਤਮਾ ਨੂੰ ਵੀ ਬਹੁਤ ਖੁਸ਼ੀ ਮਿਲੇਗੀ। ਲੋਹੜੀ ਮੌਕੇ ਮੈਂ ਇਹੀ ਕਹਾਂਗਾ ਜੀ ਕਿ ਲੋਹੜੀ ਇੱਕ ਬਹੁਤ ਹੀ ਨਿੱਘ ਦਾ ਤਿਉਹਾਰ ਹੈ, ਮਿੱਠਾ ਤਿਉਹਾਰ ਹੈ। ਇਕੱਠੇ ਰਲ ਕੇ ਬਹਿ ਕੇ ਰੋਜ਼ ਲੋਹੜੀ ਮਨਾਇਆ ਕਰੋ, ਇਕੱਠੇ ਬਹਿਆ ਕਰੋ, ਹਨਾ, ਬੁੱਕਲਾਂ ਮਾਰ ਕੇ ਖੇਸੀਆਂ ਦੀਆਂ ਲਾਗੇ ਬਹਿ ਕੇ ਗੱਲਾਂ ਕਰਿਆ ਕਰੋ, ਇੱਕ ਦੂਜੇ ਨਾਲ ਮਿੱਠਾ ਵੰਡਿਆ ਕਰੋ। ਰਿਉੜੀਆਂ ਸਿਰਫ ਸਿੰਬਲ ਇੱਕ ਹੈ, ਸ਼ਬਦਾਂ ਦੀਆਂ ਰਿਉੜੀਆਂ ਵੀ ਵੰਡੀਆਂ ਜਾ ਸਕਦੀਆਂ, ਚੰਗੇ ਵਿਚਾਰਾਂ ਦੀਆਂ ਰਿਉੜੀਆਂ ਵੀ ਵੰਡੀਆਂ ਜਾ ਸਕਦੀਆਂ। ਸੋ ਮਿਠਾਸ ਕਿਸੇ ਵੀ ਤਰੀਕੇ ਵੰਡੀ ਜਾ ਸਕਦੀ ਹੈ। ਜੀਵਨ ਦਾ ਆਨੰਦ ਜਿਹੜਾ ਉਹ ਕਈ ਗੁਣਾ ਵੱਧ ਜਾਏਗਾ। ਕਦੇ ਇਕੱਠੇ ਬਹਿ ਕੇ ਧੂਣੀ ਸੇਕ ਕੇ ਤਾਂ ਵੇਖਿਓ, ਕਿਤੇ ਇਕੱਠੇ ਬਹਿ ਕੇ ਇਹ ਮਿੱਠਾ ਛਕ ਕੇ ਤਾਂ ਵੇਖਿਓ, ਗੱਲਾਂ ਦਾ ਅੱਛੇ ਸੋਹਜ ਸਵਾਦ ਦਾ ਮਿੱਠਾ ਜਿਹੜਾ ਬਹੁਤ ਵਧੀਆ ਲੱਗਦਾ।